ਕੌਣ ਆ? ਪਤਾ ਕੌਣ ਆ?
दोस्तों, आज मैं चली हूँ brown kudi के पास। चलो फिर चलते हैं।
ਅੱਜ ਚੱਲੇ ਆ brown ਕੁੜੀ ਨੂੰ ਮਿਲਣ, welding girl ਨੂੰ। ਇਹ ਰਹਿਮਤ ਬੜੇ ਦਿਨਾਂ ਦੇ ਪਿੱਛੇ ਪਈ ਸੀ, ਕਹਿੰਦੀ ਮੈਂ ਜਾਣਾ ਹੈ, ਜਾਣਾ ਹੈ, ਜਾਣਾ ਹੈ। ਤੇ ਆਪਾਂ ਇੱਧਰ ਆਏ ਸਾਂ, ਮੈਂ ਇਹਨੂੰ ਨਾਲ ਲੈ ਆਇਆ। ਤੇ ਅੱਜ ਆਪਾਂ ਚੱਲਦੇ ਆ ਤੇ ਫਿਰ ਅੱਗੇ ਬਣੇ ਰਹੋ ਵੀਡੀਓ ਨਾਲ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਸਾਰੇ। ਹਾਂ, ਹੋਰ ਅੱਗੇ?
ਲਾਈਕ ਵੀ ਕਰ ਲਿਓ।
ਹੋਰ?
ਸ਼ੇਅਰ ਵੀ ਕਰ ਲਿਓ।
ਠੀਕ। ਤੇ ਉੱਥੇ ਰਹਿਮਤ ਵੈਲਡਿੰਗ ਕਰਕੇ ਆਈ ਫਿਰ?
ਕਰ ਲਾਂਗੇ।
ਚਲੋ ਠੀਕ। ਅਸੀਂ ਲੈਣ ਲੱਗ ਗਏ ਕੁਛ ਖਾਣ ਵਾਸਤੇ। ਕਿਹਦੀ ਕੀ ਲੈਣ ਲੱਗੇ? ਹੈਂ? ਆਰਡਰ ਤਾਂ ਮੈਂ ਕੀਤਾ ਹੈ, ਲੈ ਕੇ ਖਾਣ ਵਾਸਤੇ ਲੈ ਕੇ ਜਾਣਾ ਕੁਛ ਆਪਾਂ।
ਯੈਸ।
ਕੈਮਰੇ 'ਚ ਕਿਉਂ ਨਹੀਂ ਵੇਂਹਦੀ ਹੁੰਦੀ? ਕਿੱਡੀ ਹੈ?
ਮੈਂ ਤਾਂ ਜੀ ਉੱਧਰ ਵੇਖਾਂਗੇ।
ਕਿੱਡੀ ਚੁੱਕ ਲਿਆ ਸਮਾਨ ਸਾਰਾ। ਉਹ ਗੱਡੀ ਖੜੀ ਆਪਣੀ।
ਲੈ ਵੀ ਆਪਾਂ ਪਹੁੰਚਣ ਵਾਲੇ ਆ ਨਾ ਤਾਂ ਵੇਖੀ ਮੈਂ ਕਰੀ।
ਸਿੱਧਾ ਚੱਲ।
ਆ ਰਸਤਾ ਵੀ ਜਾਂਦਾ ਹੈ। ਲੈ ਫੜੀ। ਭੇੜ ਲਾ ਕੇ ਬੈਠੀ ਏ। ਲੋਕੇਸ਼ਨ। ਲੱਤਾਂ ਥੱਲੇ ਕਰੋ, ਸੀਟ ਤੇ ਲੱਤਾਂ ਚੌਂਕੜੀ ਮਾਰ ਕੇ ਬਹਿਣ ਵਾਸਤੇ ਨੇ। ਹੈਂ?
ਲੈ ਵੀ ਆਪਾਂ ਪਹੁੰਚਣ ਵਾਲੇ ਆ ਉਹਨਾਂ ਦੇ ਪਿੰਡ, ਹਨਾ ਰਹਿਮਤ? ਕਿੰਨਾ ਕੁ ਰਹਿ ਗਿਆ? ਲੋਕੇਸ਼ਨ ਲਾਈ ਹੋਈ, ਝੋਲੀ 'ਚ ਫੋਨ ਧਰਿਆ।
ਤੇ ਇੱਕ ਫੋਨ ਨਾਲ ਵੀਡੀਓ ਬਣਾਉਂਦੇ ਆ।
ਹਾਂ, ਇੱਕ ਨਾਲ ਵੀਡੀਓ ਬਣਾ ਰਹੇ।
ਦੋ ਫੋਨ ਨੇ ਸਾਡੇ ਕੋਲ।
ਅੱਛਾ ਜੀ, ਮੈਨੂੰ ਤੇ ਪਤਾ ਹੀ ਨਹੀਂ ਸੀ, ਵਧੀਆ ਕੀਤੀ ਦੱਸਤਾ ਹੀ। ਤੂੰ ਬੜੀ ਭੇੜ ਏ। Rehmat kaur ਨੇ। ਲੈ ਵੀ ਪਹੁੰਚ ਗਏ ਆਪਾਂ ਉਹਨਾਂ ਦੇ ਪਿੰਡ।
ਘਰ
ਕਿੱਡੀ ਘਰ ਮੈਨੂੰ ਪਤਾ ਕਿੱਥੇ ਵੀ, ਟੈਨਸ਼ਨ ਨਾ ਲੈ।
ਲੋਕੇਸ਼ਨ ਬੰਦ ਕਰ ਦੇ।
ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਨੇੜੇ। ਆਹ ਸਾਹਮਣੇ ਇੱਥੇ ਸ਼ਾਪ ਇਹਨਾਂ ਦੀ।
ਨੇੜੇ ਨਹੀਂ।
ਉਹ ਧੰਜਲ ਵਾਲਿਆਂ ਦੀ ਏ।
ਜਮਾ ਨੇੜੇ।
ਇੱਧਰ ਇਹਨਾਂ ਦੀ ਏ। ਤੇ ਆਪਾਂ ਪਹੁੰਚ ਗਏ ਬਈ। ਅੰਕਲ ਹੋਰੀ ਗਏ ਨੇ ਕੰਮ ਕਰਨ ਸਾਰੇ ਤੇ ਭੇੜ ਬੈਠੀ ਏ ਵਿਹਲੀ ਹੁਣ। ਤੈਂ ਤਾਂ ਪਹੁੰਚ ਗਿਆ। ਭੇੜ ਦੇ ਕੰਮ ਵੇਖੋ, ਆਪ ਹੀ ਲਿਆ ਕੇ ਸਮਾਨ ਤੇ ਆਪ ਹੀ ਖਾਣ ਲੱਗੀ ਹੋਈ ਹੈ। ਤੇ ਉਹ ਕੰਮ ਲੱਗੇ ਨੇ ਸਾਰੇ ਜਣੇ।
ਚੰਗਿਆੜਿਆਂ ਤੋਂ ਡਰਦੀ ਤੇ ਜਾ ਕੇ ਉੱਥੇ ਬੈਠੀ ਹੈ। ਤੇ ਜਿੱਥੇ ਵੈਲਡਿੰਗ ਕਰਦੇ ਨੇ, ਮੈਂ ਨਹੀਂ ਬਹਿਣਾ ਇੱਥੇ ਕੋਲ। ਇਹ ਤੇ ਐਂ ਲੱਗਦਾ ਪਿਆ ਜਿਵੇਂ ਰੁੱਸੀ ਹੁੰਦੀ ਏ।
ਤੈਨੂੰ ਪਤਾ ਮੈਂ ਕੌਣ ਆ? ਪਤਾ ਕੌਣ ਆ? ਮੇਰੀਆਂ ਵੀਡੀਓ ਦੇਖਦੇ ਨੇ।
ਲੋ ਵੀ ਰਹਿਮਤ ਨੇ ਮਿਲ ਲਿਆ ਤੇ ਹੁਣ ਆਪਾਂ ਜਾਂਦੇ ਆ ਘਰ। ਹਨੇਰਾ ਹੋ ਗਿਆ ਬਹੁਤ। ਤੇ ਰਹਿਮਤ ਦੇ ਨਾਨੂ ਦੇ ਵੀ ਦੋ ਤਿੰਨ ਫੋਨ ਆ ਗਏ ਨੇ ਵੀ ਕਿੱਥੇ ਹੋ ਤੁਸੀਂ, ਆ ਜਾਓ।
ਤੁਹਾਨੂੰ ਘੰਟਾ ਜਾਣ ਲੱਗ ਜਾਣਾ।
ਕੋਈ ਨਾ, ਆਰਾਮ ਨਾਲ ਤੁਰਦੇ ਆਂ। ਕਰਦੇ ਉਧਰ ਬਾਏ ਤਾਂ ਕਰਦੇ। ਹਨੇਰਾ ਪੈ ਗਿਆ ਤੇ ਆਪਾਂ ਚੱਲੇ ਆਂ ਘਰੇ।